NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਭਾਰਤ ਵਿੱਚ ਸੜਕ ਸੁਰੱਖਿਆ ਨੂੰ ਉਤਸ਼ਾਹਤ ਕਰਨ ਅਤੇ ਕੀਮਤੀ ਮਨੁੱਖੀ ਜ਼ਿੰਦਗੀਆਂ ਨੂੰ ਬਚਾਉਣ ਲਈ ਮਹੱਤਵਪੂਰਨ ਭੂਮਿਕਾ ਨਿਭਾਉਣ ਵਾਲੇ ਮਸ਼ਹੂਰ ਸੜਕ ਸੁਰੱਖਿਆ ਵਿਸ਼ੇਸ਼ੱਗਿਆ ਡਾਕਟਰ ਕਮਲਜੀਤ ਸੋਈ ਨੂੰ ਰੋਡ ਸੇਫਟੀ ਗੁਰੂ ਅਵਾਰਡ ਨਾਲ ਨਿਵਾਜਿਆ ਗਿਆ। ਇਹ ਸਨਮਾਨ ਉਹਨਾਂ ਨੂੰ Diplomats and States Business Fair Summit ਦੋ ਹਜ਼ਾਰ ਪੱਚੀ ਦੌਰਾਨ ਦਿੱਤਾ ਗਿਆ, ਜੋ ਕਿ ਹੋਟਲ ਲੀ ਮੈਰੀਡੀਅਨ, ਨਵੀਂ ਦਿੱਲੀ ਵਿੱਚ ਆਯੋਜਿਤ ਕੀਤਾ ਗਿਆ। ਇਸ ਪ੍ਰਤਿਸ਼ਠਿਤ ਸਮਿਟ ਵਿੱਚ ਦੇਸ਼ ਵਿਦੇਸ਼ ਤੋਂ ਆਏ ਰਾਜਨਾਇਕ, ਨੀਤੀ ਨਿਰਧਾਰਕਾਂ, ਉਦਯੋਗਪਤੀਆਂ ਤੇ ਸਮਾਜ ਸੇਵਕਾਂ ਨੇ ਹਿੱਸਾ ਲਿਆ। ਡਾਕਟਰ ਸੋਈ ਨੂੰ ਇਹ ਸਨਮਾਨ ਭਾਰਤ ਵਿੱਚ ਲੰਬੇ ਸਮੇਂ ਤੋਂ ਕੀਤੇ ਜਾ ਰਹੇ ਉਹਨਾਂ ਦੇ ਜਾਗਰੂਕਤਾ ਅਭਿਆਨਾਂ, ਤਕਨੀਕੀ ਕਦਮਾਂ ਅਤੇ ਨੀਤੀਗਤ ਸੁਝਾਵਾਂ ਲਈ ਦਿੱਤਾ ਗਿਆ, ਜਿਸ ਨਾਲ ਸੜਕ ਸੁਰੱਖਿਆ ਪ੍ਰਣਾਲੀ ਨੂੰ ਮਜ਼ਬੂਤ ਬਣਾਇਆ ਗਿਆ। ਡਾਕਟਰ ਸੋਈ ਦੀ ਮਿਹਨਤ ਅਤੇ ਸਮਰਪਣ ਨੂੰ ਪੂਰੀ ਦੁਨੀਆ ਨੇ ਮਾਨਤਾ ਦਿੱਤੀ ਹੈ। ਉਹਨਾਂ ਨੂੰ ਅਜੇ ਤੱਕ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਦੇ ਤੇਤੀ ਇਨਾਮ ਮਿਲ ਚੁੱਕੇ ਹਨ, ਜਿਨ੍ਹਾਂ ਵਿੱਚ ਤਿੰਨ ਰਾਜ ਸਤਿਕਾਰਤਾ ਬਰੇਵਰੀ ਅਵਾਰਡ, ਅਮਰੀਕਾ ਤੋਂ ਗੋਡਫਰੀ ਫਿਲਿਪਸ ਹਿਊਮੈਨਿਟੇਰੀਅਨ ਅਵਾਰਡ ਅਤੇ ਬੈਲਜੀਅਮ, ਨੀਦਰਲੈਂਡ ਵਰਗੇ ਦੇਸ਼ਾਂ ਤੋਂ ਪ੍ਰਾਪਤ ਅਨੁਕੂਲਤਮ ਸਨਮਾਨ ਸ਼ਾਮਿਲ ਹਨ। ਇਸ ਮੌਕੇ ਸਨਮਾਨ ਸਵੀਕਾਰ ਕਰਦੇ ਹੋਏ ਡਾਕਟਰ ਕਮਲਜੀਤ ਸੋਈ ਨੇ ਕਿਹਾ ਕਿ ਇਹ ਇਨਾਮ ਸਿਰਫ ਮੇਰਾ ਨਹੀਂ ਹੈ, ਸਗੋਂ ਉਹਨਾਂ ਸਾਰੇ ਲੋਕਾਂ ਦਾ ਹੈ ਜੋ ਦੇਸ਼ ਵਿੱਚ ਸੜਕ ਹਾਦਸਿਆਂ ਨੂੰ ਰੋਕਣ ਤੇ ਜ਼ਿੰਦਗੀਆਂ ਨੂੰ ਬਚਾਉਣ ਲਈ ਦਿਲੋਂ ਜਾਨ ਨਾਲ ਕੰਮ ਕਰ ਰਹੇ ਹਨ। ਪਿਛਲੇ ਦੋ ਦਹਾਕਿਆਂ ਤੋਂ ਡਾਕਟਰ ਸੋਈ ਨੇ ਭਾਰਤ ਵਿੱਚ ਸੜਕ ਸੁਰੱਖਿਆ ਖੇਤਰ ਵਿੱਚ ਕਈ ਮਹੱਤਵਪੂਰਨ ਨੀਤੀਆਂ ਦੇ ਵਿਕਾਸ, ਤਕਨੀਕੀ ਹੱਲਾਂ ਤੇ ਜਨ ਜਾਗਰੂਕਤਾ ਮੁਹਿੰਮਾਂ ਰਾਹੀਂ ਇੱਕ ਮਜ਼ਬੂਤ ਸਿਸਟਮ ਦੀ ਰਚਨਾ ਵਿੱਚ ਅਹੰਕਾਰਪੂਰਵਕ ਭੂਮਿਕਾ ਨਿਭਾਈ ਹੈ।